ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Manpreet Singh Brar, ਪਿੰਡ ਰਾਈਆਂ ਵਾਲਾ ਕਲਾਂ, ਸ਼ਹਿਰ ਫਰੀਦਕੋਟ। ਤੁਹਾਨੂੰ ਪਤਾ ਹੀ ਆ, ਪਿਛਲੇ ਚਾਰ ਸਾਲ ਤੋਂ ਜਿਹੜਾ ਕਿ ਆਪਾਂ ਪੂਰੇ ਵਰਲਡ ਦੇ ਵਿੱਚ ਇੱਕ ਬੜੀ ਨਾਮਰਾਦ ਬਿਮਾਰੀ ਫੈਲੀ ਆ, ਜਿਸ ਦਾ ਨਾਮ ਹੈਗਾ ਕੈਂਸਰ। ਜਿਹੜੇ ਆਪਣੇ ਬਜ਼ੁਰਗ ਸੀਗੇ, ਜਿਹੜੇ ਆਪਣੇ ਦਾਦੇ ਪੜਦਾਦੇ ਸੀ, ਉਹ ਇਸ ਬਿਮਾਰੀ ਦਾ ਨਾਂ ਲੈਣ ਤੋਂ ਗੁਰੇਜ਼ ਕਰਦੇ ਹੁੰਦੇ ਸੀ। ਜੇ ਮੈਂ ਅੱਜ ਦੀ ਗੱਲ ਕਰਾਂ ਵੀ ਇਹ ਜਿਹੜੀ ਬਿਮਾਰੀ ਆ ਪੂਰੇ ਵਰਲਡ ਦੇ ਵਿੱਚ ਇੰਨੇ ਜ਼ੋਰਾਂ ਸ਼ੋਰਾਂ ਤੇ ਵੱਧ ਰਹੀ ਆ ਵੀ ਅੱਜ ਜਿਹੜੇ ਬਿਮਾਰੀ ਦਾ ਜਿਹੜਾ ਨਾਂ ਬੱਚੇ ਬੱਚੇ ਦੀ ਜ਼ੁਬਾਨ ਤੇ ਆ। ਪਿਛਲੇ ਚਾਰ ਸਾਲ ਤੋਂ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਜਿਹੜਾ ਆਪਣਾ ਇਹ ਬਿਮਾਰੀ ਦਾ ਆਪਾਂ ਇਲਾਜ ਕਰ ਰਹੇ ਹਾਂ। ਤੇ ਮੈਂ ਸਾਰੇ ਵੀਰਾਂ ਭਰਾਵਾਂ ਨੂੰ ਦੱਸਣਾ ਚਾਹੂੰਗਾ, ਜਿਹੜੀ ਆ ਤੁਸੀਂ ਮੇਰੇ ਹੱਥ ਦੇ ਵਿੱਚ ਦਵਾਈ ਦੇਖ ਰਹੇ ਆ, ਹਨਾ ਜੀ, ਇਹ ਨੈਚੁਰਲ ਜੜੀ ਬੂਟੀਆਂ ਤੋਂ ਤਿਆਰ ਕੀਤੀ ਹੋਈ ਦਵਾਈ ਆ। ਕਿਸੇ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕੈਂਸਰ ਆ, ਚਾਹੇ ਆਪਰੇਸ਼ਨ ਹੋਇਆ ਚਾਹੇ ਨਹੀਂ ਹੋਇਆ, ਚਾਹੇ ਕੀਮੋ ਲੱਗੀ ਆ ਚਾਹੇ ਨਹੀਂ ਲੱਗੀ, ਚਾਹੇ ਜੇ ਮੈਂ ਪਿੰਡਾਂ ਦੇ ਵਿੱਚ ਗੱਲ ਕਰਾਂ, ਜਿਵੇਂ ਆਪਣੇ ਪਿੰਡਾਂ ਵਾਲੇ ਲੋਕ ਕਹਿ ਦਿੰਦੇ ਆ ਵੀ ਸੇਕੇ ਥੈਰੇਪੀਆਂ ਨੂੰ ਆਪਾਂ ਸੇਕੇ ਕਹਿ ਦਿੰਦੇ ਆ, ਜਾਂ ਅਮੀਨੋ ਥੈਰੇਪੀ, ਹਨਾ ਜੀ, ਜਿਹੜੀ ਨਵੀਂ ਆਈ ਆ ਇੰਡੀਆ ਦੇ ਵਿੱਚ, ਕਿਸੇ ਨੂੰ ਇਹ ਇਲਾਜ ਹੋਇਆ ਜਾਂ ਨਹੀਂ ਹੋਇਆ, ਆਪਾਂ ਇਸ ਦਵਾਈ ਦਾ ਸੇਵਨ ਕਰ ਸਕਦੇ ਹਾਂ। ਦੇਖੋ ਵੀਰੋ, ਮੈਨੂੰ ਸਿਰਫ ਬੰਦੇ ਦੇ ਵੀਹ ਤੋਂ ਪੱਚੀ ਦਿਨ ਚਾਹੀਦੇ ਆ। ਵੀਹ ਤੋਂ ਪੱਚੀ ਦਿਨਾਂ ਦੇ ਵਿੱਚ ਜ਼ੀਰੋ ਪਰਸੈਂਟ ਸਾਈਡ ਇਫੈਕਟ, ਇਹ ਜਿਹੜਾ ਦਵਾਈ ਦਾ ਜ਼ੀਰੋ ਪਰਸੈਂਟ ਸਾਈਡ ਇਫੈਕਟ, ਸੌ ਪਰਸੈਂਟ ਰਿਜ਼ਲਟ। ਵੀਹ ਤੋਂ ਪੱਚੀ ਦਿਨ ਚਾਹੀਦੇ ਆ, ਵੀਹ ਤੋਂ ਪੱਚੀ ਦਿਨਾਂ ਦੇ ਵਿੱਚ ਤੁਹਾਨੂੰ ਇਹ ਦਵਾਈ ਦਾ ਰਿਜ਼ਲਟ ਮਿਲੂਗਾ। ਮੇਰਾ ਵੀਡੀਓ ਪਾਉਣ ਦਾ ਮਕਸਦ ਕੀ ਹੁੰਦਾ? ਮੇਰਾ ਵੀਡੀਓ ਪਾਉਣ ਦਾ ਮਕਸਦ ਹੁੰਦਾ ਹਰ ਵਾਰੀ ਤੁਹਾਡੇ ਨਾਲ ਨਵੀਂ ਤੋਂ ਨਵੀਂ ਜਾਣਕਾਰੀ ਸਾਂਝੀ ਕਰਨੀ। ਜੇ ਆਪਾਂ ਸੋਸ਼ਲ ਮੀਡੀਆ ਦੀ ਗੱਲ ਕਰੀਏ, ਸੋਸ਼ਲ ਮੀਡੀਆ ਤੇ ਬੜਾ ਕੁਝ ਹਨਾ ਆ ਰਿਹਾ ਵੀ ਆਪਣੇ ਕੋਲੇ ਚੰਗਾ ਵੀ ਆ ਰਿਹਾ ਤੇ ਮਾੜਾ ਵੀ ਆ ਰਿਹਾ, ਨੈਗੇਟਿਵ ਪੋਜ਼ਿਟਿਵ ਦੋਵੇਂ ਆ ਰਹੇ ਹਨਾ ਜੀ, ਹਰੇਕ ਤਰ੍ਹਾਂ ਦੀਆਂ ਗੱਲਾਂ ਬਾਤਾਂ ਆ ਰਹੀਆਂ। ਜੇ ਆਪਾਂ ਹਸਪਤਾਲਾਂ ਦੀ ਗੱਲ ਕਰੀਏ, ਪੂਰੇ ਵਰਲਡ ਦੇ ਵਿੱਚ ਹਰ ਵਾਰੀ ਨਵੇਂ ਤੋਂ ਨਵੇਂ ਇਸ ਬਿਮਾਰੀ ਦੇ ਜਿਹੜੇ ਹਸਪਤਾਲ ਬਣ ਰਹੇ ਆ, ਛੋਟੇ ਵੱਡੇ ਸਨ, ਵੱਖੋ ਵੱਖਰੇ ਹਸਪਤਾਲ ਆ ਰਹੇ ਆ। ਜੇ ਅੱਜ ਦੀ ਗੱਲ ਕਰੀਏ, ਸੌ ਦੇ ਵਿੱਚੋਂ ਸੱਠ ਤੋਂ ਪਰਸੈਂਟ, ਸੱਠ ਤੋਂ ਪੈਂਹਠ, ਪੈਂਹਠ ਪਰਸੈਂਟ, ਸੱਠ ਪੈਂਹਠ, ਬਸ ਇੱਥੇ ਜੀ ਐਸਟੀਮੇਟ ਆਪਣਾ। ਸਾਡੀਆਂ ਜਿਹੜੀਆਂ ਕੁਆਰੀਆਂ ਭੈਣਾਂ, ਬੀਬੀਆਂ, ਬਜ਼ੁਰਗ ਬੀਬੀਆਂ ਜਾਂ ਵਿਆਹੀਆਂ ਬੀਬੀਆਂ ਹਨਾ, ਉਹਨਾਂ ਦੇ ਜਿੱਦਾਂ ਬੱਚੇਦਾਨੀ ਦੇ ਵਿੱਚ ਜਾਂ ਛਾਤੀ ਦੇ ਵਿੱਚ ਸਮੱਸਿਆ ਆ ਰਹੀ ਆ। ਜੇ ਮੈਂ ਬੰਦਿਆਂ ਦੀ ਗੱਲ ਕਰਾਂ, ਲਿਵਰ ਦੇ ਵਿੱਚ, ਫੂਡ ਪੈਪ 'ਚ, ਬ੍ਰੇਨ ਟਿਊਮਰ, ਗਦੂਦਾਂ ਦਾ ਕੈਂਸਰ, ਹੱਡੀਆਂ ਦਾ ਕੈਂਸਰ, ਵੱਖੋ ਵੱਖਰਾ ਕੈਂਸਰ, ਇਦਾਂ ਕਿਸੇ ਨੂੰ ਬਲੱਡ ਕੈਂਸਰ ਆ, ਕੋਈ ਚਮੜੀ ਕੈਂਸਰ ਆ, ਜਿੱਦਾਂ ਆਸਟ੍ਰੇਲੀਆ ਤੇ ਅਮਰੀਕਾ ਦੇ ਵਿੱਚ ਸਭ ਤੋਂ ਵੱਧ ਲੋਕਾਂ ਨੂੰ ਸਕਿਨ ਕੈਂਸਰ ਆ। ਇਦਾਂ ਹੀ ਵੱਖੋ ਵੱਖਰੇ ਕੇਸ ਜਿਹੜੇ ਆ ਰਹੇ ਆ। ਜੇ ਮੈਂ ਕੈਂਸਰ ਦੀ ਗੱਲ ਕਰਾਂ, ਕੈਂਸਰ ਇੱਕ ਤਰ੍ਹਾਂ ਦਾ ਕੈਂਸਰ ਨਹੀਂ ਹੈਗਾ, ਸੈਂਕੜੇ ਤਰ੍ਹਾਂ ਦਾ ਕੈਂਸਰ ਆ, ਹਰੇਕ ਤਰ੍ਹਾਂ ਦੇ ਕੈਂਸਰ ਦਾ ਇਲਾਜ ਆ। ਕਈ ਵੀਰ ਭੈਣ ਭਰਾ ਮੈਨੂੰ ਫੋਨ ਕਰਕੇ ਪੁੱਛਦੇ ਆ ਜੀ ਤੁਹਾਡਾ ਕੋਈ ਹਸਪਤਾਲ ਆ? ਮੈਂ ਇੱਕ ਗੱਲ ਵੀਡੀਓ ਦੇ ਵਿੱਚ ਦੱਸਣੀ ਚਾਹੁੰਦਾ ਵੀਰੋ, ਮੇਰਾ ਕੋਈ ਹਸਪਤਾਲ ਨਹੀਂ, ਮੇਰੀ ਕੋਈ ਦੁਕਾਨ ਨਹੀਂ। ਮੈਂ ਆਪਣੇ ਘਰੇ, ਆਪਣੇ ਪਿੰਡ ਅਰਾਈਆਂ ਵਾਲਾ ਕਲਾਂ, ਫਰੀਦਕੋਟ ਸ਼ਹਿਰ ਦੇ ਨਾਲ ਪਿੰਡ ਆ ਅਰਾਈਆਂ ਵਾਲਾ ਕਲਾਂ, ਮੈਂ ਆਪਣੇ ਘਰੇ ਦਵਾਈ ਦਿੰਦਾ ਹਨਾ। ਹਸਪਤਾਲ ਜਾਂ ਦੁਕਾਨਾਂ ਨਹੀਂ ਆਪਣੀਆਂ ਖੋਲੀਆਂ ਹੋਈਆਂ, ਕਿਉਂਕਿ ਉਹ ਕੰਮ ਉਹ ਕਰਦੇ ਹੁੰਦੇ ਬੰਦੇ ਜਿਨ੍ਹਾਂ ਨੇ ਚਲੋ ਕੋਈ ਆਪਦਾ ਬਿਜ਼ਨਸ ਜਾਂ ਕਾਰੋਬਾਰ ਕਰਨਾ ਹੋਵੇ ਹਨਾ। ਰੱਬ ਤੋਂ ਡਰ ਕੇ ਕੰਮ ਕਰਦੇ ਆ ਤੇ ਆਪਣਾ ਕੋਈ ਇਹ ਕਾਰੋਬਾਰ ਨਹੀਂ ਵੀਰੇ ਆਪਣਾ। ਜੇ ਰੱਬ ਨੇ ਸੇਵਾ ਲਾਈ ਆ ਤੁਹਾਡੇ ਵੀਰਾਂ ਭੈਣਾਂ ਭਰਾਵਾਂ ਦੀ ਜ਼ਿੰਦਗੀ ਬਚਾਉਣ ਵਾਸਤੇ ਤੇ ਆਪਾਂ ਕੰਮ ਕਰਦੇ ਆ ਪਿਛਲੇ ਚਾਰ ਸਾਲ ਤੋਂ, ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਬੜੇ ਸੋਹਣੇ ਰਿਜ਼ਲਟ ਆ। ਅੱਗੇ ਤੋਂ ਵੀ ਵਾਹਿਗੁਰੂ ਤੇ ਬੜਾ ਭਰੋਸਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਹੋਰ ਜਾਨਾਂ ਗੁਰੂ ਸਾਹਿਬ ਇਸੇ ਤਰ੍ਹਾਂ ਬਚਾਉਣਗੇ ਹਨਾ ਜੀ। ਤੇ ਇਹ ਦਵਾਈ ਆਪਣੀ ਹਨਾ, ਇਹਦੇ ਵਿੱਚ ਕੋਈ ਕੈਮੀਕਲ ਨਹੀਂ, ਜ਼ੀਰੋ ਪਰਸੈਂਟ।
Zero percent chemical, no chemical, no steroid, ਕੋਈ ਕੈਮੀਕਲ ਨਹੀਂ, ਕੋਈ ਸਟੀਰੋਇਡ ਨਹੀਂ ਹੈਗਾ। ਜ਼ੀਰੋ ਪਰਸੈਂਟ ਸਾਈਡ ਇਫੈਕਟ, ਕੋਈ ਸਾਈਡ ਇਫੈਕਟ ਨਹੀਂ ਹੈਗਾ। ਜੇ ਆਪਾਂ ਮੈਡੀਕਲ ਦੀ ਗੱਲ ਕਰੀਏ, ਸਾਰਾ ਕੈਮੀਕਲ ਆ। ਸਮਝਦਾਰ ਆ ਯਾਰ, ਸਾਰੇ ਪੜ੍ਹੇ ਲਿਖੇ ਆ, ਗੂਗਲ ਤੇ ਸਰਚ ਮਾਰ ਲਓ ਹਨਾ। ਜਦੋਂ ਆਉਣਾ ਤੁਸੀਂ ਇਹ ਦਵਾਈ ਲੈਣ, ਮਰੀਜ਼ ਨਾਲ ਨਹੀਂ ਲੈ ਕੇ ਆਉਣਾ। ਜੇ ਕੋਈ ਆ ਸਕਦਾ ਬੰਦਾ ਤੁਰਦਾ ਫਿਰਦਾ ਹਨਾ, ਜ਼ਿਆਦਾ ਸਮੱਸਿਆ ਨਹੀਂ, ਤਾਂ ਆਪਣੀ ਖੁਸ਼ੀ ਵਜੋਂ ਜੇ ਕਿਸੇ ਨੇ ਆਉਣਾ ਤਾਂ ਆ ਸਕਦਾ, ਮਰੀਜ਼ ਤਾਂ ਨਹੀਂ ਸਕਦਾ। ਕਈ ਵਾਰੀ ਬੰਦੇ ਮੈਨੂੰ ਆ ਕਹਿ ਦਿੰਦੇ ਆ ਮਰੀਜ਼ ਨੂੰ ਦੱਸਿਆ ਨਹੀਂ, ਜੇ ਉਹਦੇ ਸਾਹਮਣੇ ਗੱਲ ਨਾ ਕਰਿਓ ਜੋ, ਉਹ ਫਿਰ ਤਾਂ ਨਹੀਂ ਬੁਲਾਈਦਾ ਮਰੀਜ਼। ਜੇ ਉਹਦੇ ਸਾਹਮਣੇ ਗੱਲ ਕਰਾਂਗੇ ਤਾਂ ਫਿਰ ਮਰੀਜ਼ ਦੇ ਘਰਦਿਆਂ ਨੂੰ ਕੀ ਦੱਸਾਂਗੇ ਵੀ ਉਹਨੂੰ ਬਿਮਾਰੀ ਕਿੱਥੇ ਆ ਕਿੱਥੇ ਨਹੀਂ, ਕਿਉਂਕਿ ਮਰੀਜ਼ ਦੇ ਸਾਹਮਣੇ ਦੱਸਾਂਗੇ ਤਾਂ ਮਰੀਜ਼ ਤਾਂ ਹੌਂਕਾ ਲੈ ਜਾਊਗਾ ਹਨਾ। ਤੇ ਮਰੀਜ਼ ਤਾਂ ਇਸ ਗੱਲ ਨੂੰ ਸਹਿਮ ਕਰ, ਜਿਹੜੀ ਬਿਮਾਰੀ ਆ ਨਾ ਸੁਣਨਯੋਗ ਆ ਬਿਮਾਰੀ, ਗੰਦੀ ਬਿਮਾਰੀ ਆ ਇਹ, ਤਾਂ ਕਰਕੇ ਕਹਿੰਦਾ ਹੁਣ ਮਰੀਜ਼ ਨੂੰ ਲੈ ਕੇ ਆਉਣ ਦੀ ਲੋੜ ਨਹੀਂ ਹੈਗੀ। ਉਹਦੇ ਘਰ ਦੇ ਪਰਿਵਾਰ ਦੇ ਮੈਂਬਰ ਜਿਹੜੇ ਮਰਜ਼ੀ, ਜੇ ਕੋਈ ਉਹਨਾਂ ਦੀ ਕੋਈ ਕੋਈ ਰਿਪੋਰਟ ਵਗੈਰਾ ਹੈਗੀ ਆ ਜਿਹਦੇ 'ਚ ਆਪਾਂ ਨੂੰ ਪਤਾ ਲੱਗ ਜੇ ਸੀ ਏ ਪੋਜ਼ਿਟਿਵ ਬੰਦਾ ਹੈ, ਕਿੱਥੇ ਬਿਮਾਰੀ ਹੈਗੀ ਆ, ਰਿਪੋਰਟ ਲੈ ਕੇ ਮਿਲ ਲਓ। ਰਿਪੋਰਟਾਂ ਦੇ ਬਿਹਾਫ ਤੇ ਹੀ ਆਪਾਂ ਤੁਹਾਨੂੰ ਦਵਾਈ ਦੇਣੀ ਆ। ਮੇਰੇ ਕੋਲ ਉਹ ਕੰਮ ਨਹੀਂ ਹੈਗਾ ਵੀ ਇੱਥੇ ਬਾਹਰ ਲੰਮੀਆਂ ਲੰਮੀਆਂ ਲਾਈਨਾਂ ਲਾ ਲਓ ਤੇ ਜੀ ਐਵੇਂ ਡਰਾਮੇ ਜੇ ਢਕਵੰਜ ਜੇ ਕਰੋ ਪਰਚੀਆਂ ਪੁਰਚੀਆਂ ਕੱਟ ਕੇ। ਮੇਰੇ ਕੋਲ ਉਹ ਕੰਮ ਨਹੀਂ ਹੈਗਾ। ਰੱਬ ਤੋਂ ਡਰ ਕੇ ਕੰਮ ਕਰਨਾ ਹਨਾ। ਜੇ ਰੱਬ ਨੇ ਸੇਵਾ ਲਾਈ ਆ ਤਾਂ ਰੱਬ ਤੋਂ ਡਰ ਕੇ ਕਰਨੀ ਆ, ਤੇ ਉਹ ਐਵੇਂ ਲੋਕਾਂ ਵਾਂਗੂ ਵਿਖਾਵੇ ਵਾਲੀ ਸੇਵਾ ਨਹੀਂ ਕਰਨੀ ਆਪਾਂ, ਠੀਕ ਆ ਜੀ। ਤੇ ਮੇਰੇ ਨਾਲ ਇਸ ਟਾਈਮ ਬਾਈ ਜੀ ਬੈਠੇ ਆ, ਮੈਂ ਉਹਨਾਂ ਨਾਲ ਵੀ ਗੱਲਬਾਤ ਕਰਾਉਂਗਾ ਹਨਾ ਵੀ ਇਹਨਾਂ ਦੇ ਪਰਿਵਾਰ ਦੇ ਵਿੱਚ ਕਿਹਨਾਂ ਨੂੰ ਸਮੱਸਿਆ ਸੀ ਜਿਹੜੀ ਇਹ ਦਵਾਈ ਲੈਣ ਆਏ ਆ, ਕਿਹਨਾਂ ਨੂੰ ਸਮੱਸਿਆ ਸੀ ਹਨਾ, ਤੇ ਕਿਹਨੂੰ ਸੀ, ਤੇ ਕਿੰਨੇ ਸਮਾਂ ਦਵਾਈ ਵਰਤੀ ਆ, ਤੇ ਕਿੰਨਾ ਕੁ ਰਿਜ਼ਲਟ ਆ, ਤੇ ਕਿੰਨਾ ਕੁ ਪਹਿਲਾਂ ਇਲਾਜ ਕਰਾਇਆ ਸੀ ਹਨਾ। ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਕੀ ਨਾਲ ਗੱਲ ਕਰਾਉਣਾ ਤੁਹਾਡੀ, ਤੇ ਨੰਬਰਦਾਰ ਜੀ ਹੁਣ ਆਪਦੇ ਮੂੰਹ ਆਪ ਦੱਸਣਗੇ। ਨੰਬਰਦਾਰ ਜੀ, ਤੁਹਾਡਾ ਕਿਹੜਾ ਪਿੰਡ ਆ?
ਮੇਰਾ ਪਿੰਡ ਵੀ ਖੇੜੀ ਗਿੱਲਾਂ ਹੀ ਆ ਜੀ।
ਅੱਛਾ, ਤੁਹਾਡਾ ਪਿੰਡ ਵੀ ਸੇਮ ਹੀ ਆ, ਜ਼ਿਲ੍ਹਾ ਤੁਹਾਡਾ ਵੀ ਸੰਗਰੂਰ ਤੇ ਭਵਾਨੀਗੜ੍ਹ।
ਸੇਮ ਹੀ ਆ ਜੀ, ਸੰਗਰੂਰ ਭਵਾਨੀਗੜ੍ਹ ਹੈ ਜੀ। ਹਾਂਜੀ,
ਤੇ ਆਪਣੇ ਪਰਿਵਾਰ ਦੇ ਵਿੱਚ ਕਿਹਨਾਂ ਨੂੰ ਸੀ ਸਮੱਸਿਆ?
ਮੇਰੇ ਘਰਦਿਆਂ ਨੂੰ ਜੀ।
ਤੁਹਾਡੇ ਘਰਦਿਆਂ ਨੂੰ ਸਮੱਸਿਆ ਸੀ?
ਹਾਂਜੀ, ਬ੍ਰੈਸਟ 'ਚ ਜੀ ਉਹਨਾਂ ਦੇ।
ਅੱਛਾ, ਉਹਨਾਂ ਨੂੰ ਕਿਹੜੀ ਸਟੇਜ ਦਾ ਕੈਂਸਰ ਸੀ?
ਉਹਨਾਂ ਨੂੰ ਜੀ ਦੂਜੀ ਸਟੇਜ ਤੇ।
ਦੂਜੀ ਸਟੇਜ।
ਹਾਂ ਹਾਂਜੀ।
ਉਹ ਰੋਟੀ ਪਾਣੀ ਖਾਂਦੇ ਸੀ, ਠੀਕ ਸੀ?
ਸਰ ਹਾਂਜੀ ਹਾਂਜੀ ਖਾਂਦੇ।
ਅੱਛਾ, ਜਦੋਂ ਤੁਸੀਂ ਮੇਰੇ ਤੋਂ ਦਵਾਈ ਲੈ ਕੇ ਗਏ ਆ, ਹੁਣ ਅੱਜ ਆਪਾਂ ਨੂੰ ਦਵਾਈ ਖਾਂਦਿਆਂ ਨੂੰ ਕਿੰਨਾ ਟਾਈਮ ਹੋ ਗਿਆ?
ਹਾਂਜੀ, ਉਹਨੂੰ ਜੀ ਮਹੀਨਾ ਹੋ ਗਿਆ ਜੀ।
ਮਹੀਨਾ ਹੋ ਗਿਆ।
ਹਾਂ,
ਨੰਬਰਦਾਰ ਜੀ, ਮਹੀਨੇ ਦੇ ਵਿੱਚ ਕੀ ਰਿਜ਼ਲਟ ਆਪਣੀ ਦਵਾਈ ਦਾ? ਆਪਾਂ ਕੈਮਰੇ ਦੇ ਜ਼ਰੀਏ ਜਿੰਨੇ ਵੀਰ ਭੈਣ ਭਰਾ ਵੇਖ ਰਹੇ ਆ,
ਰਿਜ਼ਲਟ ਬਹੁਤ ਵਧੀਆ ਜੀ। ਪਹਿਲਾਂ ਉਹਦੀ ਚਮੜੀ ਵੀ ਖਰਾਬ ਹੋਣ ਲੱਗ ਗਈ, ਜਿਵੇਂ ਆਪਾਂ ਹੋ ਜਾਂਦੀ ਨਾ ਵੀ ਕੈਂਸਰ ਵਾਲਾ ਮਰੀਜ਼।
ਮਾਸ ਲੈਣ ਲੱਗ ਗਿਆ ਸੀ।
ਹਾਂ, ਮਰੀਜ਼ ਨਹੀਂ ਹੋ ਜਾਂਦਾ ਆਪਾਂ ਜਿਵੇਂ ਆਪਾਂ ਕਹਿੰਦੇ ਵੀ ਕੈਂਸਰ ਵਾਲਾ, ਇਹ ਨਿਸ਼ਾਨੀ ਜਿਹੀ ਬਣ ਜਾਂਦੀ ਹੈ।
ਜੀ ਜੀ ਜੀ
ਹੁਣ ਉਹ ਜੇ ਤੁਸੀਂ ਆਮ ਬੈਠੇ ਹੋਵੋਗੇ ਤਾਂ ਉਹ ਪਤਾ ਨਹੀਂ ਲੱਗਦਾ ਕਿ ਮੈਨੂੰ ਕੈਂਸਰ ਹੈ।
ਜੀ
ਹੁਣ ਚਮੜੀ ਵੀ ਠੀਕ ਹੈ, ਸਾਫ਼ ਹੈ, ਬਹੁਤ ਵਧੀਆ ਜੀ।
ਜੀ। ਕੈਮਰੇ ਦੇ ਜ਼ਰੀਏ ਆਪਾਂ ਸੁਨੇਹਾ ਕੀ ਦੇਣਾ ਚਾਹਾਂਗੇ? ਸੌ ਚੋਂ ਕਿੰਨੇ ਪਰਸੈਂਟ ਰਿਜ਼ਲਟ ਆ?
ਮੈਂ ਤਾਂ ਕਹਿੰਦਾ ਜੀ ਇੱਕ ਵਾਰੀ ਜ਼ਰੂਰ ਆਓ, ਜ਼ਰੂਰ ਇੱਕ ਵਾਰੀ ਉਰੇ ਜ਼ਰੂਰ ਆਓ। ਯਾਰ ਡਾਕਟਰੀ ਲਾਈਨ 'ਚ ਜ਼ਿਆਦਾ ਨਾ ਪਵੋ।
ਜੀ
ਜੇ ਕਿਸੇ ਦਾ ਨਹੀਂ ਮਨ ਖੜਦਾ ਤਾਂ ਉਹ ਕਰ ਲਓ, ਕੋਈ ਗੱਲ ਨਹੀਂ, ਪਰ ਇੱਕ ਵਾਰੀ ਮੌਕਾ ਤੁਸੀਂ ਉਹਨੂੰ ਲਿਜਾ ਕੇ ਦੇਖੋ, ਤੁਹਾਨੂੰ ਰਿਜ਼ਲਟ ਸੌ ਪਰਸੈਂਟ ਮਿਲਣਗੇ।
ਜੀ। ਮਹੀਨੇ ਦੇ ਵਿੱਚ ਕਿੰਨਾ ਰਿਜ਼ਲਟ ਮਿਲ ਗਿਆ ਆਪਣੇ ਘਰਦਿਆਂ ਨੂੰ?
ਉਹਨੂੰ ਵੀ ਪੰਜਾਹ ਸੱਠ ਪਰਸੈਂਟ ਠੀਕ ਹੈ ਜਾਂ ਠੀਕ ਹੈ ਜੀ, ਉਹ ਰਿਜ਼ਲਟ ਹੀ ਰਿਜ਼ਲਟ ਹੈ।
ਹੁਣ ਡਾਕਟਰ ਦੀ ਦਵਾਈ ਤਾਂ ਨਹੀਂ ਚੱਲਦੀ ਕੋਈ?
ਡਾਕਟਰ ਨੇ ਤਾਂ ਜਿਹੜੀ ਦਵਾਈ ਲਾਈ ਦੀ, ਗੋਲੀ ਲਾਈ ਹੋਈ ਜੀ ਇੱਕ, ਉਹ ਲੈ ਲੈਂਦੇ ਹਾਂ ਜੀ।
ਜੀ। ਅੱਛਾ, ਕੋਈ ਨਾਰਮਲ ਜੀ ਗੋਲੀ ਲਾਈ ਉਹ ਲੈ ਲੈਂਦੇ ਆ ਆਪਦੀ।
ਨੋਰਮਲ। ਹਾਂਜੀ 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 ਹਾਂਜੀ।
ਓਕੇ ਦੋਸਤੋ, ਤੁਸੀਂ ਬਾਈ ਜੀ ਦੀਆਂ ਵੀ ਗੱਲਾਂ ਬਾਤਾਂ ਸੁਣੀਆਂ, ਦੋਵਾਂ ਭਰਾਵਾਂ ਦਾ ਪਿੰਡ ਜਿਹੜਾ ਸੇਮ ਹੀ ਆ ਹਨਾ, ਦੋਵਾਂ ਬਾਈਆਂ ਨੇ ਆਪੋ ਆਪਣੇ।
ਉਹਨਾਂ ਦੇ ਕੀਮੋ ਵੀ ਲੱਗ ਹਟੀਆਂ ਜੀ, ਬਾਲ ਲੈ ਗਏ ਤੇ ਕੀਮੋ ਲਵਾ ਲੀਆਂ ਜੀ।
ਅੱਛਾ, ਪਹਿਲਾਂ ਕੀਮੋ ਲਵਾ ਲਈਆਂ, ਉਹਦਾ ਕੋਈ ਰਿਜ਼ਲਟ ਮਿਲਿਆ?
ਨਾ ਜੀ, ਰਿਜ਼ਲਟ ਤਾਂ ਉਹਨਾਂ ਹੁਣ ਕੀ ਮਿਲਣਾ ਜੀ, ਬਸ ਜ਼ਿਆਦਾ ਚੱਲ ਪਿਆ ਸੀ ਤਾਂ ਸਾਨੂੰ ਤਾਂ ਇਸੇ ਤੇ ਭਰੋਸਾ ਹੈ।
ਅੱਛਾ, ਇੱਕ ਚੀਜ਼ ਹੋਰ ਦੋਵੇਂ ਭਰਾ ਮੈਨੂੰ ਇਹ ਦੱਸੋ ਜੋ ਸਭ ਤੋਂ ਮੇਨ ਵੱਡੀ ਗੱਲ, ਮੇਨ ਵੱਡੀ ਗੱਲ ਇਹ ਆ ਵੀ ਜਿਹੜਾ ਆਪਾਂ ਮਿਹਨਤ ਦੇ ਨਾਲ ਪੈਸਾ ਕਮਾਉਨੇ ਆ ਵੀਰੇ, ਜਿਹੜਾ ਮੈਂ ਆ ਦਵਾਈ ਦਿੰਨਾ ਹਨਾ ਵੱਖੋ ਵੱਖਰੇ ਮਰੀਜ਼ਾਂ ਨੂੰ, ਯਾਰ ਜਿਹੜੇ ਮੈਂ ਇਹਦੇ ਪੈਸੇ ਲੈਣਾ, ਮੈਂ ਉਹ ਜਾਇਜ਼ ਲੈਣਾ ਜਾਂ ਨਜਾਇਜ਼ ਲੈਣਾ?
ਹਾਂਜੀ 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 ਤੁਸੀਂ ਤਾਂ ਮੁਫਤ ਦੇ ਰਹੇ ਹੋ ਜੀ ਇਸ ਹਿਸਾਬ ਨਾਲ, ਮੁਫਤ ਜੀ।
ਹਾਂਜੀ, ਕਈ ਬੰਦੇ ਹਜੇ ਵੀ ਮੈਨੂੰ ਕਹਿੰਦੇ ਉਹ ਕਹਿੰਦੇ ਪੈਸੇ ਜ਼ਿਆਦੇ ਆ, ਕਈ ਮੈਨੂੰ ਬੰਦੇ ਹਜੇ ਵੀ ਕਹਿੰਦੇ ਯਾਰ ਪੈਸੇ ਜ਼ਿਆਦੇ ਆ,
ਪੰਜ ਹਜ਼ਾਰ ਪੰਜ ਸੱਤ ਹਜ਼ਾਰ ਦੀ ਗੱਲ ਕੁਛ ਵੀ ਨਹੀਂ ਜੀ। ਨਹੀਂ ਜੀ, ਨਹੀਂ ਨਹੀਂ, ਇੰਨੇ ਤਾਂ ਜੀ ਤੇਲ ਲੱਗ ਜਾਂਦਾ ਜੇ ਰਿਪੋਰਟਾਂ ਕਰਾਉਣ ਵਗ ਜਾਈਏ।
ਅਸੀਂ ਮਹੀ- ਮੈਂ ਮਹੀਨੇ ਦਾ ਤੀਹ ਤੀਹ ਹਜ਼ਾਰ ਰੁਪਏ ਡਾਕਟਰ ਦੇ ਖਾਂਦਾ ਰਿਹਾ ਜੀ, ਤੀਹ ਤੀਹ ਹਜ਼ਾਰ ਮਹੀਨੇ, ਤੀਹ ਤੀਹ
ਮਹੀਨੇ ਦਾ ਤੀਹ ਤੀਹ ਹਜ਼ਾਰ
ਹਾਂਜੀ
ਹਜ਼ਾਰ।
ਜੀ।
ਮੈਂ ਸਭ ਤੋਂ ਪੱਚੀ ਸੌ ਦੀ ਦਵਾਈ ਲੈ ਕੇ ਆਇਆ ਜੀ ਕੁੱਲ, ਥੋੜੀ ਦਿੱਤੀ ਪੰਦਰਾਂ ਦਿਨ ਦੀ
ਹਾਂ, ਉਹ ਥੋੜ੍ਹੀ ਦਿੱਤੀ ਸੀ ਦਵਾਈ ਤੁਹਾਨੂੰ
ਹਾਂਜੀ, ਅੱਧੀ ਦਿੱਤੀ ਸੀ।
ਤੁਹਾਨੇ,
ਜੀ।
ਹਾਂਜੀ,
ਮੈਂ ਮਹੀਨਾ ਚਲਾ ਗਿਆ ਪੱਚੀ ਸੌ ਚ, ਨਾਲੇ ਮਰੀਜ਼ ਸੀਗਾ ਸਾਡਾ ਜੀ।
ਜੀ ਜੀ, ਨਾਲੇ ਤੁਹਾਨੂੰ ਮੈਂ ਦਵਾਈ ਵੀ ਨਾਰਮਲ ਜੀ ਦਿੱਤੀ ਸੀ
ਉੱਥੇ ਤਾਂ ਜੀ ਟੈਸਟਾਂ ਦੇ ਤਾਂ ਜੀ ਬਹੁਤ
ਹਾਂ ਜੀ।
ਜੀ।
ਪੈਸੇ ਲੱਗਦੇ ਨੇ। ਟੈਸਟ ਜੇ ਸਮਝੋ ਇੱਕ ਪਰਿਵਾਰ ਦੇ ਵਿੱਚ ਇਹੋ ਜਿਹੀ ਬਿਮਾਰੀ ਹੈ, ਜੇ ਜਿਹੜਾ ਬੰਦੇ ਨੂੰ ਕੈਂਸਰ ਹੋ ਗਿਆ ਉਹਦਾ ਕੈਂਸਰ ਨਾਲ ਮਰ ਜਾਣਾ, ਠੀਕ ਹੈ ਨਾ।
ਜੀ ਸਹੀ ਆ ਜੀ, ਉਹ ਕਰਜ਼ਾਈ
ਜਿਹੜਾ ਪਿਛਲਾ ਪਰਿਵਾਰ ਹੈ ਉਹਦਾ ਇਲਾਜ ਉਹਦਾ ਇਲਾਜ ਕਰਾਉਂਦਾ ਮਰ ਜੂ ਕਰਜ਼ੇ ਚ ਆ
ਜੀ।
ਕਰਜ਼ੇ ਜਮਾ, ਸਹੀ ਹੈ।
ਇਹ ਇਹ ਕੋਈ ਉਹ ਸ਼ੱਕ ਨਹੀਂ ਹੈਗੀ, ਹਰ ਇੱਕ ਬੰਦੇ ਨੂੰ ਪਤਾ ਹੈ।
ਮੈਂ ਨਾ ਹਰੇਕ ਬੰਦੇ ਨੂੰ, ਨੰਬਰਦਾਰ ਜੀ, ਜਸਵੀਰ ਵੀਰੇ, ਮੈਂ ਹਰੇਕ ਬੰਦੇ ਨੂੰ ਇੱਕ ਗੱਲ ਕਹਿਣਾ ਹੁੰਦਾ, ਜੇ ਆਪਣੇ ਪਰਿਵਾਰ ਦੇ ਵਿੱਚ ਕਿਸੇ ਨੂੰ ਇਦਾਂ ਦੀ ਸਮੱਸਿਆ ਹੈ, ਮੈਨੂੰ ਚਾਹੀਦੇ ਸਿਰਫ ਵੀਹ ਤੋਂ ਪੱਚੀ ਦਿਨ, ਵੀਹ ਤੋਂ ਪੱਚੀ ਦਿਨ ਚਾਹੀਦੇ।
ਹਾਂਜੀ ਹਾਂਜੀ
ਜੇ ਕਿਸੇ ਦੇ ਪਰਿਵਾਰ 'ਚ ਕੈਂਸਰ ਦੀ ਸ਼ਿਕਾਇਤ ਆ ਜਾਂ ਕਿਸੇ ਬੁੜੀ ਜਾਂ ਕੁੜੀ ਦੇ ਗੰਢਾ ਛਾਤੀ 'ਚ ਜਾਂ ਬੱਚੇਦਾਨੀ 'ਚ ਜਾਂ ਸਿਰ 'ਚ ਜਾਂ ਕਿਸੇ ਬੰਦੇ ਦੇ ਕਿਸੇ ਦੇ ਵੀ, ਹਨਾ, ਮੈਨੂੰ ਵੀਹ ਤੋਂ ਪੱਚੀ ਦਿਨ, ਵੀਹ ਤੋਂ ਪੱਚੀ ਦਿਨਾਂ ਦੇ ਵਿੱਚ ਵੀ ਆਹ ਦਵਾਈ ਦੇ ਨਾਲ ਆਪਾਂ ਉਹਨੂੰ ਰਿਜ਼ਲਟ ਦੇ ਦਾਂਗੇ।
ਹੂੰ ਹਾਂਜੀ,
ਨਹੀਂ ਤਾਂ ਡਾਕਟਰੀ ਇਲਾਜ ਤਾਂ ਫਿਰ ਦਰਵਾਜ਼ੇ ਖੁੱਲੇ ਆ, ਜਦੋਂ ਮਰਜ਼ੀ ਕਰਵਾ ਲਓ।
ਉਹ ਤਾਂ ਖੁੱਲ੍ਹਾ, ਉਹ ਤਾਂ ਜਦ ਮਰਜ਼ੀ।
ਇਹਦੇ ਨਾਲ ਤੁਹਾਡੇ ਤਿੰਨ ਚੀਜ਼ਾਂ ਦੇ ਫਾਇਦੇ ਹੋ ਸਕਦੇ ਵੀਹ ਤੋਂ ਪੱਚੀ ਦਿਨਾਂ 'ਚ।
ਹਾਂਜੀ ਹਾਂਜੀ,
ਰੱਬ ਤੋਂ ਡਰ ਕੇ ਗੱਲ ਕਹਿਣਾ, ਸਭ ਤੋਂ ਪਹਿਲਾਂ ਸਾਡਾ ਜੀ ਸਾਡੇ ਪਰਿਵਾਰ ਦੇ ਵਿੱਚ ਬਚਿਆ ਰਹਿ ਜੂਗਾ।
ਬਚਿਆ ਰਹੇ।
ਦੂਜਾ, ਸਾਡੀ ਜਿਹੜੀ ਹਸਪਤਾਲਾਂ ਦੇ ਚੱਕਰ ਆ, ਹਰਾਸਮੈਂਟ ਆ, ਸਾਡੀ ਉਹ ਬਚ ਜੂ।
ਅਸੀਂ ਹੁਸ਼ਿਆਰਪੁਰ।
ਤੀਜਾ, ਸਾਡਾ ਜਿਹੜਾ ਮਿਹਨਤ ਨਾਲ ਪੈਸਾ ਕਮਾਇਆ ਹੋਇਆ, ਜਿਵੇਂ ਹੁਣ ਕੱਲ ਕਿੰਨੇ ਗੜੇ ਪਿਆ, ਆਪਾਂ ਰੱਬ ਅੱਗੇ ਅਰਦਾਸਾਂ ਬੇਨਤੀਆਂ ਕੀਤੀਆਂ ਹਨਾ, ਜੱਟ ਦੀ ਤਾਂ ਫਸਲ ਤੇ ਹੀ ਸਾਰਾ ਕੁਝ ਹੁੰਦਾ, ਵੀ ਸਾਡਾ ਜਿਹੜਾ ਮਿਹਨਤ ਦਾ ਜਿਹੜਾ ਪੈਸਾ ਕਮਾਇਆ ਹੋਇਆ, ਸਾਡਾ ਪੈਸਾ ਬਚ ਜੂਗਾ।
ਹਾਂਜੀ ਹਾਂਜੀ ਹਾਂਜੀ,
ਮੈਂ ਤਿੰਨ ਬੇਨਤੀਆਂ ਕਰਦਾ ਹੁੰਦਾ ਵੀ ਜੇ ਆਪਾਂ ਵੀਹ ਤੋਂ ਪੱਚੀ ਦਿਨ ਸੇਵਨ ਕਰ ਲਈਏ, ਆਪਾਂ ਆਹ ਤਿੰਨ ਕੰਮਾਂ ਤੋਂ ਬਚ ਸਕਦੇ ਹਾਂ।
ਬਸ ਬਿਲਕੁਲ।
ਠੀਕ ਹੈ ਜੀ ਦੋਸਤੋ, ਇਹ ਮੇਰੀਆਂ ਗੱਲਾਂ ਬਾਤਾਂ ਸੀ ਜਿਹੜੀਆਂ ਮੈਂ ਭਰਾਵਾਂ ਦੇ ਨਾਲ ਬੈਠ ਕੇ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਤੇ ਜੇ ਤੁਸੀਂ ਫੇਸਬੁੱਕ ਚਲਾਉਣੇ ਆ, ਇੰਸਟਾਗ੍ਰਾਮ ਚਲਾਉਣੇ ਆ ਜਾਂ YouTube ਚਲਾਉਣੇ ਆ ਹਨਾ, ਤੁਹਾਡਾ ਵੀਡੀਓ ਵੇਖਣ ਦਾ ਫਾਇਦਾ ਤਾਂ ਤਾਂ ਹੀ ਆ। ਇਨਸਾਨੀਆਂ ਤੌਰ ਤੇ ਸਾਡਾ ਪਹਿਲਾ ਫਰਜ਼ ਕੀ ਆ? ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ।
ਭਲੇ ਦਾ।
ਵੀ ਤੁਸੀਂ ਕੀ ਕਰਨਾ, ਇੱਕ ਵੀਡੀਓ ਸ਼ੇਅਰ ਕਰਨੀ ਆ। ਇੱਕ ਵੀਡੀਓ ਤੁਹਾਡੇ ਸ਼ੇਅਰ ਕਰਨ ਦੇ ਨਾਲ, ਵੇਖ ਕੇ ਛੱਡਣ ਦਾ ਤਾਂ ਕੋਈ ਫਾਇਦਾ ਨਹੀਂ ਹੈਗਾ, ਜੇ ਸੁਣ ਕੇ ਵੀ ਛੱਡ ਦੋਗੇ ਕੋਈ ਫਾਇਦਾ ਨਹੀਂ। ਜੇ ਇਹਨੂੰ ਸ਼ੇਅਰ ਕਰੋਗੇ ਤਾਂ ਕੋਈ ਹੋਰ ਬੰਦਾ ਸੁਣ ਲੂਗਾ, ਉਹਨਾਂ ਦੇ ਪਰਿਵਾਰ ਦੀ ਜ਼ਿੰਦਗੀ ਬਚ ਜੂਗੀ। ਫੇਰ ਹੀ ਫਾਇਦਾ ਸਾਡਾ ਨੈੱਟ ਚਲਾਉਣ ਦਾ ਹਨਾ। ਨਹੀਂ ਤਾਂ ਅਸੀਂ ਨੈੱਟ ਹੋਰ ਆਸੇ-ਪਾਸੇ ਗਾਣੇ ਸੁਣ ਲਏ, ਹੋਰ ਕੁਝ ਦੇਖ ਲਿਆ, ਅਸੀਂ ਬਹੁਤ ਕੁਝ ਵੇਖੀ ਜਾਂਦੇ ਹਾਂ। ਮੇਰਾ ਵੀਡੀਓ ਪਾਉਣ ਦਾ ਮਕਸਦ ਵੀ ਆਹੀ ਹੁੰਦਾ। ਇਹ ਕੋਈ ਵੀਡੀਓ ਪਾਉਣਾ ਹੀ ਕੋਈ ਸੋਸ਼ਲ ਮੀਡੀਆ ਤੇ ਕੋਈ ਪਬਲਿਸਿਟੀ ਲੈਣ ਵਾਸਤੇ ਮੈਂ ਵੀਡੀਓ ਨਹੀਂ ਪਾਉਂਦਾਗਾ ਵੀ ਮੈਂ ਪਬਲਿਸਿਟੀ ਲੈਣ ਵਾਸਤੇ ਵੀਡੀਓ ਪਾਉਣਾ, ਉੱਦਾਂ ਨਹੀਂ ਮੈਂ ਵੀਡੀਓ ਪਾਉਂਦਾ ਹਨਾ। ਵੀਡੀਓ ਪਾਉਣ ਦਾ ਮਕਸਦ ਇਹੀ ਆ, ਗਾਂਹ ਕਿਸੇ ਵੀਰ ਭੈਣ ਭਰਾ ਦੀ ਜ਼ਿੰਦਗੀ ਬਚ ਜੂਗੀ ਤੁਹਾਡੇ ਇੱਕ ਵੀਡੀਓ ਸ਼ੇਅਰ ਕਰਨ ਦੇ ਨਾਲ ਹਨਾ ਜੀ। ਜੇ ਤੁਸੀਂ ਫੇਸਬੁੱਕ ਤੇ ਮੇਰੇ ਨਾਲ ਜੁੜੇ ਹੋ ਜਾਂ ਇੰਸਟਾਗ੍ਰਾਮ ਤੇ ਜੁੜੇ ਆ ਜਾਂ ਤੁਸੀਂ ਮੇਰੇ ਨਾਲ YouTube ਤੇ ਜੁੜੇ ਹੋ, ਠੀਕ ਹੈ ਜੀ। ਇਹ ਮੇਰਾ ਵੀਡੀਓ ਪਾਉਣ ਦਾ ਮਕਸਦ ਤਾਂ ਹੀ ਆ ਦੋਸਤੋ। ਇਹ ਮੇਰੀਆਂ ਬੇਨਤੀਆਂ ਸੀਗੀਆਂ, ਇਹਨੂੰ ਪ੍ਰਵਾਨ ਕਰਿਓ ਜੋ। ਮੇਰਾ ਨਾਮ Manpreet Singh Brar, ਪਿੰਡ ਅਰਾਈਆਂ ਵਾਲਾ ਕਲਾਂ, ਜ਼ਿਲ੍ਹਾ ਫਰੀਦਕੋਟ। ਫਰੀਦਕੋਟ ਤੋਂ ਫਿਰੋਜ਼ਪੁਰ ਰੋਡ ਤੇ ਪਹਿਲਾਂ ਪੰਜ ਕਿਲੋਮੀਟਰ ਤੇ ਪਿੰਡ ਆਉਂਦਾ ਪਿਪਲੀ, ਪਿਪਲੀ ਤੋਂ ਸ਼ਿਵਦੇ ਵਾਲੇ ਪਾਸੇ ਦੋ ਕਿਲੋਮੀਟਰ ਤੇ ਪਿੰਡ ਆ ਅਰਾਈਆਂ ਵਾਲਾ। ਮੇਰਾ ਮੋਬਾਈਲ ਨੰਬਰ ਚੁਰਾਨਵੇਂ ਛੇ ਚੁਰੰਜਾ ਜ਼ੀਰੋ ਇਕਹੱਤਰ ਚੁਹੱਤਰ, nine four six five four zero seven one seven four। ਮਿਲਣ ਦਾ ਸਮਾਂ ਸੋਮ ਮੰਗਲਵਾਰ ਨਹੀਂ ਆਉਣਾ, ਬੁੱਧਵਾਰ ਤੋਂ ਲੈ ਕੇ ਐਤਵਾਰ ਤੱਕ ਸਵੇਰੇ ਨੌਂ ਤੋਂ ਤਿੰਨ ਵਜੇ ਤੱਕ, ਜਦੋਂ ਤੁਸੀਂ ਮੈਨੂੰ ਮਰਜ਼ੀ ਮਿਲ ਸਕਦੇ ਆ ਜੀ। ਠੀਕ ਹੈ ਜੀ, ਇੰਨੀਆਂ ਕੁ ਮੇਰੀਆਂ ਬੇਨਤੀਆਂ ਪ੍ਰਵਾਨ ਕਰਿਓ ਜੋ। ਮੈਂ ਤੁਹਾਡਾ ਆਪਣਾ Manpreet Singh Brar. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।